ਇਲਾਕੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਜੰਗਲੀ ਜਾਨਵਰਾਂ ਦੇ ਨਜ਼ਰ ਆਉਣ ਦੇ ਮਾਮਲੇ ਵੱਧ ਰਹੇ ਹਨ। ਇਸੇ ਕੜੀ ਦੇ ਤਹਿਤ ਗੁਰਾਇਆ ਦੇ ਨੈਸ਼ਨਲ ਹਾਈਵੇ ਨਜ਼ਦੀਕ ਇੱਕ ਸਾਂਬਰ ਦੋ ਤਿੰਨ ਦਿਨ ਤੋਂ ਘੁੰਮਦਾ ਹੋਇਆ ਵੇਖਿਆ ਗਿਆ। ਇਸ ਬਾਰੇ ਜਾਣਕਾਰੀ ਦਿੰਦਿਆਂ ਹੋਏ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਸਰਬਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੁਰਜੀਤ ਨਾਮਕ ਨੌਜਵਾਨ ਨੇ ਫੋਨ ਕਰਕੇ ਸੂਚਿਤ ਕੀਤਾ ਕਿ ਉਹਨਾਂ ਦੇ ਖੂਹ ਦੇ ਕੋਲ ਅਤੇ ਹਾਈਵੇ ਦੇ ਇੱਕ ਜੰਗਲੀ ਜਾਨਵਰ ਆਵਾਜਾਈ ਕਰ ਰਿਹਾ ਹੈ। ਸਰਬਜੀਤ ਸਿੰਘ ਨੇ ਤੁਰੰਤ ਇਸ ਮਾਮਲੇ ਬਾਰੇ ਜੰਗਲਾਤ ਮਹਿਕਮੇ ਨਾਲ ਸੰਪਰਕ ਕੀਤਾ, ਜਿਸ ਉੱਪਰ ਫਿਲੌਰ ਤੋਂ ਚਰਨਦੀਪ, ਗੋਲਡੀ ਅਤੇ ਉਹਨਾਂ ਦੀ ਟੀਮ ਮੌਕੇ ਤੇ ਪਹੁੰਚੀ। ਸੜਕ ਸੁਰੱਖਿਆ ਫੋਰਸ ਦੇ ਜਵਾਨਾਂ ਦੇ ਸਹਿਯੋਗ ਨਾਲ ਕੀਤਾ ਗਿਆ ਉਹਨਾਂ ਦਾ ਯਤਨ ਰੰਗ ਲਿਆਉਂਦਾ ਹੋਇਆ ਜੰਗਲੀ ਜਾਨਵਰ ਸਾਂਬਰ ਨੂੰ ਸੁਰੱਖਿਅਤ ਢੰਗ ਨਾਲ ਕਾਬੂ ਕਰ ਲਿਆ ਗਿਆ। ਅਧਿਕਾਰੀਆਂ ਨੇ ਦੱਸਿਆ ਕਿ ਹਾਈਵੇ ਜਾਂ ਆਸ-ਪਾਸ ਦੇ ਇਲਾਕੇ ਵਿੱਚ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ, ਹਾਲਾਂਕਿ ਜਾਨਵਰ ਨੂੰ ਵੇਖਣ ਤੇ ਲੱਗਿਆ ਕਿ ਉਸ ਨੂੰ ਪਹਿਲਾਂ ਤੋਂ ਹੀ ਕੋਈ ਸੱਟ ਸੀ। ਜੰਗਲਾਤ ਵਿਭਾਗ ਨੇ ਉਸ ਨੂੰ ਤੁਰੰਤ ਸੁਰੱਖਿਅਤ ਥਾਂ ਭੇਜਣ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਹਾਦਸਾ ਵਾਪਰਿਆ?
ਮੇਰਾ ਨਾਮ ਸੁਖਜੀਤ ਸਿੰਘ ਹੈ ਜੀ। ਸਾਡਾ ਨੈਸ਼ਨਲ ਹਾਈਵੇ ਤੇ ਘਰ ਹੈ ਜੀ ਤੇ ਉੱਥੇ ਸਾਡੇ ਰਿਹਾਇਸ਼ ਦੇ ਕੋਲ ਤਿੰਨ ਦਿਨਾਂ ਤੋਂ ਜੰਗਲੀ ਜਾਨਵਰ ਘੁੰਮ ਰਿਹਾ ਸੀ ਤੇ ਅਸੀਂ ਐਸ ਐਸ ਕਾਲ ਕਾਲ ਕੀਤੀ ਤੇ ਉਹਨਾਂ ਨੇ ਮੌਕੇ ਤੇ ਆ ਕੇ ਚੈੱਕ ਕੀਤਾ ਜਾਨਵਰ, ਇਹ ਸਾਂਭ- ਜਾਨਵਰ ਸਾਂਬਾ ਨਿਕਲਿਆ ਤੇ ਉਹਨਾਂ ਨੇ ਗਾਂਹ ਜੰਗਲਾਤ ਅਫਸਰਾਂ ਨੂੰ ਕਾਲ ਕੀਤੀ ਤੇ ਉਹਨਾਂ ਨੇ ਆ ਕੇ ਮੌਕੇ ਤੇ ਉਹਨੂੰ ਬੜੀ ਮੁਸ਼ਕਲ ਨਾਲ ਕਾਬੂ ਕੀਤਾ। ਕਾਬੂ ਕਰਕੇ ਉਹ ਹੁਣ ਫਿਰ ਲੈ ਗਏ ਤੇ ਸਾਨੂੰ ਮ- ਬਹੁਤ ਖੁਸ਼ੀ ਹੈ ਕਿ ਉਹ ਜਾਨੀ ਨੁਕਸਾਨ ਨਹੀਂ ਹੋਇਆ ਉਸ ਨੂੰ, ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ ਤੇ ਉਹ ਨ- ਜੇ ਸੜਕ ਤੇ ਜਾਂਦਾ ਤਾਂ ਉਹ ਕੋਈ ਵੀ ਹਾਦਸਾ ਵਾਪਰ ਸਕ- ਸਕਦਾ ਸੀਗਾ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਅਸੀਂ ਇਹ ਇਸ ਗੱਲੋਂ ਬਹੁਤ ਖੁਸ਼ ਹਾਂ ਕਿ ਉਹ ਹੁਣ ਅਸੀਂ ਸੜਕ ਸੁਰੱਖਿਆ ਫੋਰਸ ਦਾ ਬਹੁਤ ਧੰਨਵਾਦ ਕਰਦੇ ਕਿ ਉਹਨਾਂ ਨੇ ਇਸ ਨੂੰ ਕਾਬੂ ਕਰਕੇ ਨਾਲ ਲੈ ਗਏ।
ਹਾਂਜੀ ਸਰ, ਅੱਜ ਗੁਰਾਇਆ ਵਿਖੇ ਕੀ ਹਾਦਸਾ ਵਾਪਰਿਆ, ਕੀ ਸਾਰਾ ਮਸਲਾ ਦੱਸਿਓ ਜੀ।
ਇਸ ਸੰਬੰਧੀ ਸਾਨੂੰ ਸੁਖਜੀਤ ਨਾਮ ਦੇ ਲੜਕੇ ਨੇ ਕਾਲ ਕੀਤੀ ਸੀ, ਜੋ ਕਿ ਜਿਨ੍ਹਾਂ ਦਾ ਅ, ਜ਼ਮੀਨ ਦੇ ਵਿੱਚ ਹੀ ਰਿਹਾਇਸ਼ ਆ, ਨੈਸ਼ਨਲ ਹਾਈਵੇ ਦੇ ਉੱਪਰ ਹੀ ਆ ਜੀ, ਜਿਨ੍ਹਾਂ ਨੇ ਦੱਸਿਆ ਕਿ ਸਾਡੇ ਅ, ਖੂਹ ਦੇ ਉੱਪਰ ਜਿੱਥੇ ਸਾਡੀ ਰਿਹਾਇਸ਼ ਹੈ ਉੱਥੇ ਕੋਈ ਜੰਗਲੀ ਜਾਨਵਰ ਘੁੰਮ ਰਿਹਾ ਆ, ਜਿਸ ਨੂੰ ਅਸੀਂ ਮੌਕੇ ਤੇ ਦੇਖਿਆ ਕਿ ਉਹ ਸਾਂਬਰ ਸੀਗਾ। ਫਿਰ ਅਸੀਂ ਮੌਕੇ ਤੇ ਹੀ ਜੰਗਲਾਤ ਮਹਿਕਮੇ ਦੇ ਆਰ ਜਸਵੰਤ ਸਿੰਘ ਨਾਲ ਤਾਲਮੇਲ ਬਣਾਇਆ, ਜਿਨ੍ਹਾਂ ਨੇ ਆਪਣੀ ਫਿਲੌਰ ਤੋਂ ਟੀਮ ਭੇਜੀ, ਜਿਹਦੇ ਵਿੱਚ ਚਰਨਦੀਪ ਚਰਨਜੀਤ ਤੇ ਅ, ਵਿਕਰਮ ਤੇ ਗੋਲਡੀ, ਇਹਨਾਂ ਨੇ ਮਤਲਬ ਮੌਕੇ ਤੇ ਆ ਕੇ ਉਸ ਨੂੰ ਬੜੀ ਮਿਹਨਤ ਨਾਲ ਅ, ਸਾਂਬਰ ਨੂੰ ਕਾਬੂ ਕੀਤਾ ਤੇ ਜਿਹਦੇ ਵਿੱਚ ਲੋਕਲ ਜਿਹੜੀ ਸੀਗੇ ਜ਼ਮੀਨ ਵਾਲੇ ਸੀਗੇ ਬਜ਼ੁਰਗ ਸਾਡੇ, ਉਹਨਾਂ ਨੇ ਵੀ ਬਹੁਤ ਸਹਾਇਤਾ ਕੀਤੀ ਆ, ਜਿਹਨੂੰ ਕੋ ਹੁਣ ਅ, ਕਾਬੂ ਕਰਕੇ ਹੁਣੇ ਹੀ ਥ੍ਰੀ ਵੀਲਰ ਦੇ ਵਿੱਚ ਉਹਨਾਂ ਨੂੰ ਅ, ਬਿਠਾਇਆ ਗਿਆ।
ਕੋਈ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ ਜੀ ਕਿਸੇ ਤਰ੍ਹਾਂ ਦਾ?
ਸਾਂਬਰ। ਇਹਦੇ ਸੰਬੰਧ ਵਿੱਚ ਨੁਕਸਾਨ ਤਾਂ ਦੇਖੋ ਜੀ, ਉਹਦੇ ਸੱਟ ਲੱਗੀ ਆ, ਹੋ ਸਕਦਾ ਪਹਿਲਾਂ ਕਿਤੇ ਕਿਸੇ ਚੀਜ਼ ਨਾਲ ਟਕਰਾਇਆ ਹੋਵੇ, ਉਹਦੇ ਉਸ ਦੀ ਲੱਤ ਤੇ ਸੱਟ ਲੱਗੀ ਆ, ਜੋ ਕਿ ਇਹਨਾਂ ਨੇ ਜੰਗਲਾਤ ਦੇ ਅਧਿਕਾਰੀਆਂ ਨੇ ਦੱਸਿਆ ਵੀ ਇਹਦੇ ਪਹਿਲਾਂ ਸੱਟ ਲੱਗੀ ਆ।
ਇਹਨਾਂ ਦੇ ਦੱਸਣ ਮੁਤਾਬਕ ਹੀ ਆ ਕਿ ਦੋ ਤਿੰਨ ਦਿਨ ਤੋਂ ਇਹ ਸਾਂਭਰ ਘੁੰਮ ਰਿਹਾ ਸੀਗਾ ਸਾਡੇ ਖੂਹ ਦੇ ਆਲੇ ਦੁਆਲੇ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਸਾਨੂੰ ਦੱਸ ਕੇ, ਜਿਨ੍ਹਾਂ ਜਿਹੜੇ ਕਿ ਇਸ ਦੀ ਜਾਨ ਬਚ ਗਈ। ਹੋ ਸਕਦਾ ਇਹ ਰਾਤ ਨੂੰ ਕਿਤੇ ਹਾਈਵੇ ਦੇ ਉੱਪਰ ਚੜ੍ਹ ਕੇ ਕਿਸੇ ਗੱਡੀ 'ਚ ਟਕਰਾਉਂਦਾ, ਗੱਡੀ ਦਾ ਵੀ ਨੁਕਸਾਨ ਹੁੰਦਾ, ਪਲੱਸ ਇਹ ਵੀ ਖਤਮ ਹੋ ਸਕਦਾ।